ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਦੋਸਤੋ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹੈਪੀ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਮੋਸਟਲੀ ਤੁਸੀਂ ਇਸ ਘਰੋਂ ਵਹਿੜਾਂ ਜਿਹੜੀਆਂ ਹੈਗੀਆਂ ਨਾਰਮਲ ਦੇਖਦੇ ਰਹਿੰਦੇ ਜੋ। ਅੱਜ ਬਿਲਕੁਲ ਜਿਹੜੀਆਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ, ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ। ਸੋ ਜਿਹੜੇ ਛੋਟੇ ਜ਼ਿਮੀਂਦਾਰ ਨੇ, ਛੋਟੇ ਫਾਰਮਰ ਵੀਰ ਨੇ, ਉਹਨਾਂ ਲਈ ਬਿਲਕੁਲ ਜਾਇਜ਼ ਰੇਟਾਂ ਤੇ ਜਿਹੜੀਆਂ ਵਹਿੜਾਂ ਹੋਣਗੀਆਂ ਦੋਸਤੋ, ਤੇ ਬਿਲਕੁਲ ਤਾਜ਼ੀਆਂ ਸੂਈਆਂ ਨੇ, ਠੀਕ ਆ। ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ, ਕੀ ਥੱਲੇ ਦੁੱਧ ਹੈਗਾ, ਪੂਰੀ ਗੱਲਬਾਤ ਬਾਈ ਹੈਪੀ ਦੇ ਨਾਲ ਕਰਾਂਗੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਪਿੰਡ ਬੁਰਜ ਨੱਥੂਕੇ ਕਰਨੀ ਪਵੇਗੀ, ਠੀਕ ਆ ਜੀ। ਤੇ ਅੱਜ ਦੋਸਤੋ ਅਠਾਈ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਨੌ ਵਜੇ ਦਾ ਮਾਰਨਿੰਗ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਹੈਪੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ ਜੀ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਹੈਪੀ ਭਾਈ, ਅੱਜ ਪਸ਼ੂ ਆਪਣੇ ਕੋਲ ਚਾਰ ਵਹਿੜਾਂ ਹੀ ਆ?
ਚਾਰ ਪੰਜ ਭਾਜੀ, ਇੱਕ ਵੈੜ ਵੇਖ ਹੋਣੀ ਜਰਸੀ ਉਹਦੀ।
ਠੀਕ ਹੈ ਜੀ।
ਹਾਂਜੀ।
ਤੇ ਫਿਲਹਾਲ ਇਹ ਚਾਰ ਵਿਕਾਊ ਹਨਾ?
ਚਾਰ ਆ ਜੀ, ਹਾਂਜੀ।
ਠੀਕ ਆ। ਤੇ ਰੇਟ ਬਿਲਕੁਲ ਜਾਇਜ਼ ਜੈਨੂਅਨ ਹੀ ਆ ਵਹਿੜਾਂ ਦੇ ਹਿਸਾਬ ਨਾਲ, ਜੇਕਰ ਦੇਖੀਏ ਤਾਂ ਜਾਇਜ਼ ਜਿਹੇ ਰੇਟ ਹੀ ਹੈ ਨਾ।
ਬਿਲਕੁਲ ਜਾਇਜ਼ ਜਾਇਜ਼, ਬਿਲਕੁਲ ਜਾਇਜ਼ ਰੇਟ।
ਤੇ ਹੈ ਸਾਰੀਆਂ ਤਾਜ਼ੀਆਂ ਸੂਈਆਂ ਜੀ?
ਤਾਜ਼ੀਆਂ ਭਾਜੀ, ਵੇਖ ਲਓ ਤੁਸੀਂ।
ਆ ਜਾਓ, ਪਹਿਲੇ ਨੰਬਰ ਤੇ ਆ ਜਾਈਏ ਜੀ ਫਿਰ। ਤੇ ਵੀਰ, ਇਹ ਪ੍ਰੋਪਰ ਇਹਦੇ ਬਾਰੇ ਡਿਟੇਲ ਦੇ ਦਈਏ ਇਸ ਵਹਿੜ ਦੀ, ਪਹਿਲੇ ਨੰਬਰ ਤੇ ਆਪਾਂ ਜੇਕਰ ਗੱਲ ਕਰੀਏ।
ਇਹ ਭਾਈ ਤੀਜੇ ਸੂਏ ਸੂਈ ਜੋ, ਸੂਈ ਨੂੰ ਬਾਰਾਂ ਤੇਰਾਂ ਤੇਰਾਂ ਦਿਨ ਹੋ ਗਏ ਆ।
ਹਾਂਜੀ। ਠੀਕ ਆ।
ਤੇ ਦੁੱਧ ਇਸ ਟਾਈਮ ਬਾਰਾਂ ਕਿਲੋ ਥੱਲੇ ਤਿਆਰ ਇਹਦੇ।
ਠੀਕ ਆ ਜੀ।
ਹਾਂਜੀ, ਕੋਈ ਵੀ ਦੋ ਟਾਈਮ ਤਿੰਨ ਟਾਈਮ ਚੋਏ ਖੜੇ ਆਪਦੀ।
ਠੀਕ ਆ। ਬਾਰਾਂ ਕੁ ਦਿਨ ਹੋ ਗਿਆ ਸਮਾਂ।
ਹਾਂਜੀ।
ਤੇ ਬੱਚਾ ਨੀਚੇ ਬੱਚਾ ਆ ਗਿਆ।
ਵੱਛਾ ਵੱਛਾ ਤਿੰਨਾਂ ਮਗਰ ਭਾਜੀ ਵੱਛੇ ਆ।
ਠੀਕ ਆ। ਆਹ ਥਣ ਜੇ, ਆਹ ਲੇਵਾ ਦੋਸਤੋ, ਠੀਕ ਆ। ਤੇ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ, ਜਿਹੜਾ ਮਗਰ ਮੇਲ ਕਾਫ ਆ, ਬੱਚਾ ਹੈਗਾ, ਠੀਕ ਹੈ, ਜ਼ਰੂਰ ਆ ਦੇਖ ਸਕਦੇ ਹੋ। ਸੂਆ ਦੂਜਾ, ਤੀਜਾ?
ਤੀਜਾ ਤੀਜਾ ਭਾਜੀ, ਤੀਜੇ ਸੂਏ ਸੂਈ ਆ।
ਤੀਜਾ ਸੂਆ।
ਥਣ ਭਾਂਡੇ ਦੀ ਵੇਖ ਲਓ, ਸਾਂਭੀ ਨਹੀਂ ਕਿਸੇ ਨੇ।
ਠੀਕ ਆ, ਤੀਜਾ ਸੂਆ। ਤੇ ਆਹ ਫੇਸ ਕੁਆਲਿਟੀ ਜੇ ਤੇ ਆਹ ਹਵਾਨੇ ਤੋਂ ਆ, ਠੀਕ ਆ। ਆਹ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ। ਤੇ ਚੁਆਈ ਕਿੰਨੀ ਦੱਸਿਆ ਵੀਰ?
ਬਾਰਾਂ ਕਿਲੋ ਭਾਜੀ।
ਬਾਰਾਂ ਕਿਲੋ ਨੈਟ।
ਕੋਈ ਵੀ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ ਆਪਣੇ ਘਰੇ।
ਠੀਕ ਆ। ਤੇ ਖੋਲ੍ਹ ਕੇ ਵੀਰ ਹੈਪੀ ਦਿਖਾਈਏ। ਬਾਰਾਂ ਕਿਲੋ ਜਿਹੜੀ ਨੈਟ ਚੁਆਈ ਆ ਦੋਸਤੋ ਇਸ ਵੈੜ ਦੇ ਥੱਲੇ ਆ, ਠੀਕ ਆ। ਬਾਰਾਂ ਕੁ ਦਿਨ ਦਾ ਸਮਾਂ ਮੰਨ ਲਓ ਤੇ ਬਾਰਾਂ ਕੁ ਕਿਲੋ ਤੁਸੀਂ ਚੁਆਈ ਮੰਨ ਲਓ।
ਗਿਆਰਾਂ ਦੀ ਭਾਜੀ ਗਰੰਟੀ ਹੋਊਗੀ ਆਪਣੀ।
ਗਿਆਰਾਂ ਲੀਟਰ ਦੀ,
ਹਾਂਜੀ।
ਠੀਕ ਹੈ, ਗਿਆਰਾਂ ਲੀਟਰ ਦੀ ਵੀਰਾਂ ਦਾ ਵੀ ਆਪਣੀ ਗਾਰੰਟੀ ਹੋਊਗੀ। ਤੇ ਬਾਕੀ ਤੁਸੀਂ ਘਰੇ ਵਿਜ਼ਿਟ ਕਰਕੇ ਆਪਣੀ ਤਸੱਲੀ ਜਿਹੜੀ ਆ ਜ਼ਰੂਰ ਕਰ ਲਿਓ। ਆਹ ਕਰੋ ਚੈੱਕ ਜੀ। ਚਲੋ ਵੀਰ ਤੋਰੋ।
ਬੱਚੇ ਦਾ ਭਾਜੀ ਜ਼ਿਆਦਾ ਕਰਦੀ ਆ।
ਠੀਕ ਆ। ਹੈਪੀ ਬਾਈ, ਕਿੰਨਾ ਮੁੱਲ ਇਹਦਾ?
ਮੁੱਲ ਭਾਜੀ ਤੀਹ ਹਜ਼ਾਰ, ਹਜ਼ਾਰ ਛੱਡ ਦਿਆਂਗੇ, ਉਨੱਤੀ ਹਜ਼ਾਰ।
ਹਾਂ, ਉਨੱਤੀ ਦੀ ਕਰੋਗੇ?
ਦੁੱਧ ਬਾਰਾਂ ਕਿਲੋ, ਗਿਆਰਾਂ ਦੀ ਗਰੰਟੀ ਆਪਣੀ।
ਠੀਕ ਆ ਜੀ।
ਵੇਖ ਲਓ, ਸੀਲ ਸਾਊ ਪੂਰੀ। ਵੇਖ ਲਓ।
ਆ ਕਰੋ ਚੈੱਕ ਵੀ, ਠੀਕ ਆ। ਤੇ ਤੀਹ ਹਜ਼ਾਰ ਮੁੱਲ ਆ,
ਇਹ ਨਹੀਂ ਕੋਈ ਲੱਤ ਆ ਗਿਆ ਨਹੀਂ, ਸਿਰਫ ਮੇਰੀ ਗਲੀ ਬੱਚੇ ਦਾ ਕਰਕੇ ਕਰਦੇ ਆ।
ਠੀਕ ਆ। ਤੀਹ ਹਜ਼ਾਰ ਮੁੱਲ ਆ, ਉਨੱਤੀ ਹਜ਼ਾਰ ਦੀ ਜਿਹੜੀ ਲਾਸਟ ਲੈ ਤੇ ਇੱਕ ਹਜ਼ਾਰ ਮਾਨਤਾ ਨਾਲ। ਦੂਜੇ ਨੰਬਰ ਤੇ ਜਿਹੜੀ ਵਹਿੜ ਹੈਗੀ ਆ ਇਹਦੀ, ਇਹ ਵੀ ਤਾਜ਼ੀ ਸੂਈ ਹੈ,
ਇਹ ਵੀ ਤਾਜ਼ੀ ਆ ਉਹਨੇ ਭਾਜੀ, ਮੈਲਾ ਮਾਰੇ ਕੋਈ ਵੀ ਅੱਠਾਂ ਦਸਾਂ ਦਸਾਂ ਦਿਨਾਂ ਦੀਆਂ ਸੂਈਆਂ ਵਾ।
ਇਹ ਪਰਸੋਂ ਹੋਈ ਆ। ਇਹ ਗੱਲ ਗੱਲ ਨਾਲ।
ਇਹ ਪਰਸੋਂ ਸੂਈ ਹੈ,
ਤੇ ਜੇ ਚੌਥਾ ਦਿਨ ਹੋਇਆ ਸੂਈ ਨਾ ਹੋਵੇ।
ਅੱਜ ਤੀਜਾ ਚੌਥਾ ਦਿਨ ਆ ਜਿਹੜਾ ਦੋਸਤੋ ਸੂਈ ਨੂੰ, ਠੀਕ ਆ।
ਹਾਂਜੀ,
ਤੇ ਆਹ ਵੈੜ ਜੇ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਆਹ ਥਣ ਲੇਵਾ ਵੇਖੋ ਜੀ, ਮਗਰ ਬੱਚਾ ਇਹਦਾ ਬੱਚਾ ਹੀ ਹੈ,
ਵੱਛਾ ਵੱਛਾ ਤੰਨਾ ਮਗਰ ਭਾਜੀ ਵੱਛੇ ਆ।
ਠੀਕ ਆ।
ਹਾਂਜੀ,
ਤੇ ਦੁੱਧ ਹੁਣ ਕਿੰਨਾ ਥੱਲੇ ਵੀਰ ਚਵਾ ਦੇਗਾ?
ਅੱਠ ਕਿਲੋ ਬੋਲਾ ਜੀ, ਚੌਥੇ ਦਿਨ ਦੀ ਸੂਈ, ਨਾੜੂ ਨਾਲ ਜੋ ਬੱਚੇ।
ਬੋਲਾ ਤੀਜੇ ਚੌਥੇ ਦਿਨ ਤੱਕ ਬੋਲਾ ਹੀ ਹੈ, ਠੀਕ ਆ। ਤੀਜੇ ਚੌਥੇ ਦਿਨ ਦੇ ਵਿੱਚ ਨਾੜੂ ਬੱਚੇ ਦੇ ਨਾਲ ਤੇ ਬੌਲਾ ਜਿਹੜਾ ਦੋਸਤੋ ਅੱਠ ਸੱਤ ਅੱਠ ਦੇ ਦਰਮਿਆਨ ਜਿਹੜਾ ਬੌਲਾ ਹੈਗਾ, ਠੀਕ ਆ।
ਹਾਂਜੀ,
ਤੇ ਇੱਕ ਵਾਰੀ ਥਣ ਆਹ ਵੇਖ ਲਓ, ਕਰ ਲਓ ਚੈੱਕ। ਹਾਈਟ ਬਿਲਕੁਲ ਨਾਰਮਲ ਆ, ਦਰਮਿਆਨੀ ਹਾਈਟ ਆ, ਬਿਲਕੁਲ ਮੀਡੀਅਮ ਤੋਂ ਜਿਹੜੀ ਮਾਈਨਸ ਹਾਈਟ ਆ, ਬਿਲਕੁਲ ਕ੍ਰੋਸ ਬਰੀਡ ਹੀ ਆ, ਬਿਲਕੁਲ ਕ੍ਰੋਸ ਬਰੀਡ ਆ,
ਦੋ ਬਰੀਗਾ ਭਾਜੀ, ਸਾਰੀ ਕ੍ਰਾਸ ਬਰੀਡ ਆ ਇਹ, ਵੀ ਗਰਮੀ ਦੇ ਵਾਸਤੇ ਸਹੀ ਆ ਇਹ। ਹਾਂਜੀ, ਜਿੰਨੇ ਸੱਠ ਸੱਤਰ ਹਜ਼ਾਰ ਮੈਂ ਤੇ ਲਾਉਣਾ, ਪੰਜੀ ਤੀਹ ਹਜ਼ਾਰ ਦੀ ਗਾਂ ਹੈ ਜੀ, ਅੱਠ ਦਸ ਕਿਲੋ ਵਾਲੀ ਜੀ।
ਠੀਕ ਆ। ਹੈਪੀ ਵੀਰੇ, ਕੀ ਲੈ ਦੇਣ ਦਾ ਕਰਦੇ ਪਏ?
ਹਾਂਜੀ, ਇਹਦਾ ਭਾਜੀ ਅਠਾਈ ਹਜ਼ਾਰ ਚ ਮਾਨਤਾਨ ਕਰਦਾ, ਸਤਾਈ ਜੀ ਦੇ ਦਿਆਂਗੇ।
ਸਤਾਈ ਹਜ਼ਾਰ ਦੀ ਹੋ ਜਾਊਗੀ, ਅਠਾਈ ਹਜ਼ਾਰ ਖੋਲ ਲਈਏ ਦੀ, ਦਿਖਾ ਦਈਏ।
ਦੂਸਰਾ ਚਾਹੀ ਆ ਭਾਜੀ ਉਦਾਂ, ਬਾਕੀ ਦੁੱਧ ਦਸ ਕਿਲੋ ਚਵਾਈ ਜਾਊ, ਦਸ ਗਿਆਰਾਂ ਕਿਲੋ।
ਹੂੰ
ਆ ਜੋ ਭਾਜੀ ਇਹਦਾ ਬੱਚਾ ਆ ਇਹਦਾ
ਠੀਕ ਆ। ਆਹ ਮੇਲ ਕਾਫ ਆ, ਆਹ ਜਿਹੜਾ ਜੀ
ਸੀਲ ਸਾਊ ਆ ਭਾਜੀ ਇਹ ਵੀ। ਲਓ ਦੇਖੋ, ਚੈੱਕ ਕਰੋ, ਇਹ ਸੀਲ ਸਾਊ ਆ।
ਜੀ ਅਠਾਈ ਇਹ ਕਿੰਨੇ ਅਠਾਈ ਹਜ਼ਾਰ ਦੀ ਦੱਸਿਆ ਜੀ?
ਹਜ਼ਾਰ ਛੱਡ ਦੇ ਭਾਈ ਅਠਾਈ ਚੋਂ ਵੀ ਵੀਰ ਦਾ ਕੋਈ ਇੱਥੇ ਉਹ ਮਾਨਤਾਨ ਕਰਾਂਗੇ ਆਏ ਦਾ।
ਠੀਕ ਹੈ ਜੀ, ਅਠਾਈ ਹਜ਼ਾਰ ਮਤਲਬ ਕਿ ਸਤਾਈ ਦੀ ਹੋ ਜਾਏਗੀ, ਸਤਾਈ ਦੀ।
ਹਾਂਜੀ ਹਾਂਜੀ, ਉੱਚੋਂ ਕੋਈ ਨਹੀਂ ਮਾਨਤਾਨ ਕਰਦਾ ਵੀਰ ਕੋਈ ਆਊਗਾ।
ਅੱਛਾ ਠੀਕ ਹੈ ਭਰਾ। ਆਹ ਬੈਡ ਵੀ ਸੂਣ ਵਾਲੀ ਹੈ, ਸੂਈ ਹੈ ਜੀ, ਠੀਕ ਹੈ।
ਸੂਈ ਸੂਈ ਭਾਜੀ, ਇਹ ਵੀ ਸੀਲ ਸਾਊ ਹੈ,
ਐਚ ਐਫ ਕ੍ਰੋਸ ਅੰਗ ਦੇ ਵਿੱਚ ਜਿਹੜੀ ਦੋਸਤੋ ਇਹ ਬੈਡ ਆ, ਠੀਕ ਹੈ।
ਵੱਡੀ ਆ ਭਾਜੀ ਪੂਰੀ।
ਤੇ ਕੱਦ ਕਾਠੀ ਵੱਡਾ ਹੈਗਾ ਬੈਡ ਦਾ, ਤੇ ਸਿੰਗ ਸੁੰਗ ਹੈਗੇ ਆ, ਇਹ ਤੁਸੀਂ ਜ਼ਰੂਰ ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਹੈ।
ਅੱਛਾ, ਉਹਨਾਂ ਦਾ ਇਹਨੂੰ ਭਾਜੀ ਪੰਦਰਾਂ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ।
ਤੇ ਕਿੰਨੇ ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ ਇਹਨੂੰ ਸੂਈ ਨੂੰ? ਠੀਕ ਆ।
ਇੱਧਰ ਦੇਖੋ,
ਆ ਕਰੋ ਚੈੱਕ ਜੀ,
ਦੇਖੋ ਸਿੰਘ ਭਾਜੀ ਜ਼ਰੂਰ, ਪਰ ਸੀਲ ਸਾਊ ਬੜੀ ਆ।
ਠੀਕ ਹੈ ਜੀ। ਚਲੋ ਜੀ।
ਸੀਲ ਸਾਊ ਵੇਖ ਲਓ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ।
ਕੋਈ ਅਗਲਾ ਕਹਿੰਦਾ ਆਪਣੀ ਸਿੰਘਾਂ ਕਰਕੇ ਇਦਾਂ ਦੀ ਉਦਾਂ ਦੀ ਆ।
ਸੂਆ ਦੂਜਾ?
ਦੂਜਾ ਸੂਆ ਭਾਜੀ।
ਅੱਛਾ ਅੱਛਾ। ਦਿਨ ਦੱਸੇ ਦਸ ਕੁ?
ਪੰਦਰਾਂ ਭਾਜੀ ਮੰਨ ਕੇ ਚੱਲੋ। ਆਹ ਇਹਦਾ ਵੱਛਾ ਜੋ।
ਠੀਕ ਹੈ, ਪੰਦਰਾਂ ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ, ਠੀਕ ਹੈ।
ਆਹ ਵੱਛਾ ਜੋ ਇਹਦਾ।
ਬਿਲਕੁਲ ਡੱਬਾ ਮਗਰ ਬੱਚਾ ਹੈਗਾ, ਡੱਬੀ ਵਹਿੜ ਤੇ ਡੱਬਾ ਬੱਚਾ ਜਿਹੜਾ ਮਗਰ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਪੰਦ ਕਿੰਨਾ ਦੁੱਧ ਹਾਜ਼ਰ ਦੱਸਿਆ ਜੀ?
ਦੁੱਧ ਭਾਜੀ ਨੌ ਕਿਲੋ ਹੋਊਗਾ ਥੱਲੇ।
ਨੌ ਕਿਲੋ ਬਿਲਕੁਲ ਹਾਜ਼ਰ ਦੁੱਧ ਆ, ਠੀਕ ਹੈ ਜੀ।
ਕੱਲ ਹੀ ਭਾਜੀ ਆਪਰ ਆਇਆ ਮਾਲ ਸਾਰਾ ਇਹ।
ਹੂੰ
ਦੋ ਚਾਰ ਦਿਨ ਸਾਹਮਣੇ ਦੁੱਧ ਵਧੂਗੀ, ਦੁੱਧ ਦਸ ਗਿਆਰਾਂ ਕਿਲੋ ਵੀ ਚਵਾਊਗੀ।
ਠੀਕ ਹੈ ਜੀ।
ਇਹ ਨਹੀਂ ਵੀ ਉੱਥੇ ਹੀ ਆ। ਇੱਧਰ ਦੇਖੋ, ਲਓ ਲਓ, ਇੱਧਰ ਦੇਖੋ, ਆ ਰੱਸਾ ਵੀ ਛੁੱਟਤਾ ਜੋ। ਆ ਵੇਖ ਲਓ, ਆ ਵੇਖ ਲਓ, ਰੱਸਾ ਛੱਡਿਆ ਜੋ।
ਆਹ ਦੇਖੋ ਜੀ, ਠੀਕ ਹੈ, ਸੀਲ ਸੌ ਪੂਰੀ ਹੈ ਵੈੜ।
ਮੈਂ ਕਹਿੰਦਾ ਭਾਜੀ ਸੀਲ ਸਾਊ ਦਾ ਐ ਪੂਰੀ ਆ, ਸਿਰਫ ਸਿੰਘ ਹੀ ਨਹੀਂ ਕਿਸੇ ਨੇ ਬੈਠ ਤੇ ਜਗਾਏ।
ਬਿਲਕੁਲ ਜੀ। ਠੀਕ ਆ।
ਆ ਜੋ ਭਾਜੀ ਬੱਚਾ ਦਾ ਇਹ ਲਾ ਲਓ ਪੰਦਰਾਂ ਦਾ, ਇਹ ਲਾ ਲਓ ਸੋਲਾਂ ਦਾ।
ਆਹ ਪੰਦਰਾਂ ਕੁ ਦਿਨ ਦਾ ਜਿਹੜਾ ਦੋਸਤੋ ਸੂਆ ਹੈਗਾ ਆ, ਬੱਚਾ ਤੁਸੀਂ ਦੇਖ ਲਓ, ਠੀਕ ਹੈ। ਠੀਕ ਹੈ। ਹੈਪੀ ਭਰਾ, ਕੀ ਮੁੱਲ ਇਸ ਵੈੜ ਦਾ?
ਭਾਜੀ ਸਿੰਘਾਂ ਦੇ ਫਿਰ ਤੇ ਛੱਤੀ ਹਜ਼ਾਰ ਦੀ ਵੱਛੀ ਸੀ, ਆਪਾਂ ਨੂੰ ਭਾਣਾ ਮਿਲੀ, ਭਾਣਾ ਨਹੀਂ, ਪੰਜੀ ਹਜ਼ਾਰ ਤੋਂ ਹਜ਼ਾਰ ਛੱਡਦਾ, ਚੌਵੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂ, ਚੌਵੀ ਹਜ਼ਾਰ ਦੀ, ਠੀਕ ਆ।
ਹਾਂਜੀ ਵੇਲਾ ਐ ਮੈਂ ਆਰਾਮ ਨਾਲ ਭਾਜੀ ਵੀ ਕੋਈ ਸੇਵਾ ਵਾਲਾ ਲੈਗਾ ਨਾ, ਇਹ ਨਹੀਂ ਵੀ ਇਹਨਾਂ ਨੇ ਕਹਿਤਾ ਵਾ, ਇਹ ਨਾ ਵੀ ਪਰਾਲੀ ਦੇ ਬੱਤੀਆਂ ਤੇ ਅਗਲੇ ਮਾਰਾ ਫੋਨ।
ਬਾਕੀ ਨੌ ਦਸ ਲੀਟਰ ਦੁੱਧ ਦਿੱਤੀ ਜਾਊਗੀ ਆਰਾਮ ਨਾਲ।
ਇੱਧਰ ਵੇਖੋ, ਜਾਂ ਵੇਖ ਲਓ ਜੀ। ਤੇ ਭਾਜੀ ਕੋਈ ਏਡੀ ਸਿੰਗਾਂ ਵਾਲੀ ਸੀਲ ਸਾਊ ਨਹੀਂ ਹੁੰਦੀ, ਸੀਲ ਸਾਊ ਪੂਰੀ ਜੋ।
ਠੀਕ ਹੈ ਜੀ। ਠੀਕ ਹੈ ਭਰਾ।
ਸਿਰਫ ਆ ਸਿੰਘ ਹੀ ਸਿੰਘਾਂ ਵੈੜ ਦੇ ਸਿੰਘ ਨਾ ਹੁੰਦੇ ਤੇ ਫਿਰ ਤੇ ਛੱਤੀ ਹਜ਼ਾਰ ਦੀ।
ਹਾਂ, ਠੀਕ ਆ। ਠੀਕ ਆ ਭਰਾ ਹੈਪੀ, ਅਗਲੀ ਵੀਰੇ ਵੈੜ ਦੀ ਕੀ ਡਿਟੇਲ ਆ?
ਇਹ ਭਾਜੀ ਗੱਬਣ ਤੋਕੜ ਜੋ।
ਗੱਬਣ ਤੋਕੜਾ। ਕਿੰਨੇ ਸਮੇਂ ਸਮੇਂ ਦੀ ਗੱਬਣ ਆ ਜੀ?
ਹਾਂਜੀ, ਦੋ ਮਹੀਨੇ ਦੀ ਭਾਜੀ।
ਚੈੱਕ ਪਾਸ ਹੈ?
ਚੈੱਕ ਪਾਦਾ ਆਪਣਾ ਰੇਟ ਲਾਈ ਚੈੱਕ ਕਰਵਾਏ ਖੜੇ ਕੋਈ।
ਦੋ ਮਹੀਨਿਆਂ ਦੀ ਨਾ?
ਹਾਂਜੀ।
ਤੇ ਦੁੱਧ ਕਿੰਨਾ ਕੁ ਥੱਲੇ ਹੋਣਾ?
ਦੁੱਧ ਭਾਜੀ ਤਿੰਨ ਕਿਲੋ, ਝੂਠ ਨੇ ਆਪਾਂ ਮਾਰਨਾ।
ਤਿੰਨ ਕਿਲੋ ਆ, ਠੀਕ ਆ।
ਤਿੰਨ ਕਿਲੋ ਦਾ ਦੋਵਾਂ ਟਾਈਮਾਂ ਦਾ, ਕੋਈ ਵਾਂਡ ਖੰਡ ਨਹੀਂ।
ਠੀਕ ਆ, ਤਿੰਨ ਕਿਲੋ ਜਿਹੜਾ ਦੁੱਧ ਹਾਜ਼ਰ ਆ, ਬਾਕੀ ਦੋ ਮਹੀਨੇ ਦੀ ਜਿਹੜੀ ਆ ਗੱਭਣ ਆ, ਚੈੱਕ ਪਾਸ ਆ, ਆਪਦੇ ਵੱਲੋਂ ਕਰਵਾਈ ਆ।
ਹਾਂਜੀ, ਜੇ ਕੋਈ ਵੀਰ ਜੀ ਸੇਵਾ ਕਰੂਗਾ ਤਾਂ ਚਾਰ ਕਿਲੋ ਪੰਜ ਚਵਾਈ ਆਊਗੀ।
ਠੀਕ ਆ, ਠੀਕ ਹੈ ਜੀ।
ਆਪਾਂ ਨਹੀਂ ਪਾਉਂਦੇ ਤੇ ਚੋ ਚਾ ਲੈਂਦੇ ਸੀ।
ਠੀਕ ਹੈ ਜੀ।
ਲਈਆਂ ਆਪਾਂ ਦੋਵੇਂ।
ਇੱਕ ਹੀ ਕਰੋ ਲਈਆਂ ਦੋਵੇਂ ਜੀ?
ਹਾਂਜੀ, ਦੋਵੇਂ ਇੱਕੇ ਘਰੋਂ ਲਈਆਂ ਆਪਾਂ। ਦੋਵਾਂ ਦੇ ਇਹ ਵੀ ਨਾਲ ਦੋਵੇਂ ਇਹਨਾਂ ਦੇ ਹੈਗਾ ਨੇ ਤੇ ਦੋਵੇਂ ਦੇ ਦੇਣੀਆਂ ਜੀ।
ਠੀਕ ਹੈ।
ਹੈਪੀ ਵੀਰੇ, ਦੋ ਮਹੀਨੇ ਦੀ ਗੱਭਣ ਚੈੱਕ ਪਾਸ ਆ ਤੇ
ਦੋ ਮਹੀਨਿਆਂ ਦੀ ਭਾਜੀ ਗੱਭਣ ਆ, ਆਪਣਾ ਕੋਈ ਡਾਕਟਰ ਦਾ ਚੈੱਕ ਕਰਵਾ ਲੇ।
ਹਾਂਜੀ,
ਤਿੰਨ ਕਿਲੋ ਦੁੱਧ ਆ ਹੁਣ ਥੱਲੇ ਆ ਟਾਈਮ ਦੋਵਾਂ ਟਾਈਮਾਂ ਦਾ।
ਤੇ ਚਵਾਈ ਵੀਰ ਆਪਾਂ ਵੈਸੇ ਨਾਰਮਲੀ ਤੁਸੀਂ ਵਿੱਚ ਕਰਵਾਈ ਵੀ ਹੈਗੀ ਆ, ਧਾਰਾਂ ਮਾਰ ਕੇ ਦਿਖਾਈਆਂ ਸਾਰੇ ਪਸ਼ੂਆਂ ਦੀ, ਵੈਸੇ ਠੀਕ ਹੈ ਨਾ?
ਸਾਰੇ ਭਾਜੀ ਠੀਕ ਆ, ਓਕੇ ਆ।
ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਦੁਰਾਡੇ ਆਉਣਾ ਹੁੰਦਾ।
ਮੈਂ ਕਹਿੰਦਾ ਭਾਜੀ ਥਣਾਂ ਦੀ ਆਪਣੀ ਗਾਰੰਟੀ ਹੋਊ, ਭੂਰ ਛਿੱਟਾ ਥਣ ਵਾਦੇ ਘਰ ਦੀ ਆਪਣੀ ਜ਼ਿੰਮੇਵਾਰੀ ਹੋਊ, ਭਾਵੇਂ ਕੋਈ ਇੱਦਾਂ ਮੰਗਾ ਲੇ, ਵੀਡੀਓ ਕਾਲ ਤੇ ਚਵਾਲੇ ਇੱਕ ਟਾਈਮ ਇੱਕ ਟਾਈਮ ਭਾ
ਠੀਕ ਆ, ਠੀਕ ਆ। ਇਹ ਤਾਂ ਹੈਪੀ ਵੀਰੇ ਜਿਹੜੀ ਚੌਥੇ ਨੰਬਰ ਤੇ ਵੈੜ ਆ, ਗੱਭਣ, ਥੋੜ੍ਹੀ ਦੁੱਧ ਵੀ ਹੈਗਾ, ਚਲੋ ਤਿੰਨ ਕੁ ਲੀਟਰ, ਕੋਈ ਚਾਹ ਬਣਦੀ ਵਾਲੀ ਗੱਲਬਾਤ ਆ ਵੀ ਕੋਈ ਚਾਹ ਬਣਦੀ ਹੋ ਜਾਊਗੀ।
ਹਾਂਜੀ ਭਾਜੀ, ਸੂਣ ਵਾਲੀ ਗਾੜੀ ਵਾਧੇ ਵਾਦੀ, ਜਿਹੜਾ ਅਗਲਾ ਕਿਲੋ ਦੋ ਕਿਲੋ ਮੁੱਲ ਇਹਦਾ ਨਾਲੇ ਪੱਠਾ ਪਾਈ ਉਹਨਾਂ ਦੁੱਧ ਚੋਈ ਜਾਊ, ਗਾੜੀ ਵਾਧੇ ਦੀ ਆ।
ਤੇ ਲੈ ਦੇ ਕੀ ਕਰਦਾ ਇਹਦਾ ਵੀਰ?
ਭਾਜੀ ਮੁੱਲ ਨੌ ਹਜ਼ਾਰ, ਸਾਢੇ ਅੱਠ ਦੀ, ਅੱਠ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਨੌ ਹਜ਼ਾਰ, ਅੱਠ ਹਜ਼ਾਰ ਦੇ ਵੀਰ ਦਾ ਵੈੜ ਦੇ ਦਾਂਗੇ। ਗੱਭਣ ਵੀ ਹੈਗੀ ਆ ਦੋਸਤੋ। ਵੈਸੇ ਨਾਰਮਲ ਗੱਭਣ ਵੱਛੀਆਂ ਵੀ ਲੈਣੀਆਂ ਹੋਣ ਨਾ ਤੇ ਥੋੜ੍ਹੀਆਂ ਜ਼ਿਆਦੀਆਂ ਰੁਪਈਏ ਖਰਚ ਕਰਕੇ ਮਿਲਦੀਆਂ ਨੇ। ਇਹ ਗੱਭਣ ਹੈਗੀ, ਪਰ ਤੁਸੀਂ ਵੈਰੀਫਾਈ ਕਰਨੀ ਆ, ਆਪਦੀ ਤਸੱਲੀ ਕਰਾ ਲਿਓ, ਚੈੱਕ ਕਰਾ ਲਿਓ ਡਾਕਟਰ ਤੋਂ, ਠੀਕ ਆ।
ਤਸੱਲੀ ਭਾਜੀ ਲੀਟਰ ਲਾਈ ਜਿੱਦਾਂ ਮਰਜ਼ੀ ਕਰਵਾਓ। ਵੇਖ ਲਓ ਸੋਹਣੀ ਵੈੜ, ਦੋ ਤਿੰਨ ਕਿਲੋ ਦੁੱਧ ਆ।
ਬਾ ਵੱਛੀ ਸੋਹਣੀ ਆ, ਸਿੰਗੀ ਸੁੰਗੀ ਹੈਗੀ ਆ, ਅੱਧਾ ਅੱਧਾ ਪੋਟਾ ਜਿਹੜੀ ਸਿੰਗੀ ਆ, ਠੀਕ ਆ, ਅੱਧਾ ਅੱਧਾ ਪੋਟਾ ਕਿ ਸਿੰਗੀ ਆ।
ਜੋ ਕੋਈ ਸੇਵਾ ਵਾਲਾ ਲੈ ਗਿਆ ਦੁੱਧ ਚਾਰ ਕਿਲੋ ਚਵਾਈ ਜਾਊ।
ਤੇ ਬਾਕੀ ਥਣਾਂ ਥੁਣਾਂ ਦੀ ਸਫਾਈ ਪੂਰੀ ਆ, ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਤਿੰਨ ਕੁ ਕਿਲੋ ਜਿਹੜਾ ਸਾਰਾ ਦੁੱਧ ਹੁਣ ਤਿੰਨ ਕੁ ਕਿਲੋ ਜਿਹੜਾ ਆਪਾਂ ਕਹੀਏ ਵੀ ਹੈਗਾ ਮੌਕੇ ਦਾ ਹਾਜ਼ਰ।
ਹਾਂਜੀ ਹਾਂਜੀ ਭਾਜੀ।
ਤੇ ਵੈੜ ਨਿੱਗਰ ਆ ਬਿਲਕੁਲ, ਵੱਛੀ ਸਾਂਭਣ ਵਾਲੀ ਆ, ਕੋਈ ਵੀਰ ਅੱਗੇ ਸਾਂਭ ਲੂਗਾ। ਤੇ ਅੱਠ ਸਾਢੇ ਅੱਠ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਕੁਛ ਨਹੀਂ ਚੀਜ਼ ਆਉਂਦੀ ਗੀ, ਗੱਭਣ ਤੁਹਾਨੂੰ ਇਹ ਵੱਛੀ ਮਿਲਦੀ ਪਈ ਆ।
ਭਾਜੀ ਇਹ ਵੀ ਇਹ ਵੀ ਲਊਗਾ ਤੇ ਸਾਂਭਣ ਵਾਲਾ ਖੜੂਗਾ ਤੇ ਉਹ ਦੋ ਦੰਦ ਜੋ ਟੀਕਾ ਆਪਣੇ ਘਰੇ ਭਰਾਇਆ ਵਾ, ਉਹ ਨਾਲ ਦੇ ਦਾਂਗੇ ਉਦਾਂ ਹੀ।
ਅੱਛਾ ਜੀ, ਅੱਛਾ ਜੀ।
ਜੇ ਕੋਈ ਵੀਰ ਸਾਂਭਣ ਵਾਲਾ ਇਹ ਨਾ ਵੀ ਉੱਥੇ ਜਾਂਦੇ ਰੱਸਾ ਲਾ ਦੇ, ਇਹ ਕੰਮ ਨਹੀਂ ਕਰਨਾ।
ਉਹ ਸਾਹਮਣੇ ਵੱਛੀ ਜਿਹੜੀ ਆ ਡੱਬੀ ਆ, ਡੱਬੀ ਵੈੜ ਵੈਸੇ ਨਾਲ ਦੇ ਦੋਗੇ?
ਸਾਹਮਣੇ ਦੋ ਦੰਦ ਜੋ। ਹਾਂਜੀ, ਉਦਾਂ ਹੀ ਨਾਲ ਦੇ ਵੀ ਕੋਈ ਸਾਂਭਣ ਵਾਲਾ ਦੂਰ ਦਰਾਡੇ ਦਾ ਕਿਹੜਾ ਕਹਿ ਦਿੰਦਾ ਨਾ
ਆ ਦੂਰ ਦਰਾਡ ਦਾ ਗੱਡੀ ਦਾ ਕਿਰਾਇਆ ਲਾ ਕੇ ਆਉਣਾ ਕਿਸੇ ਨੇ, ਕੋਈ ਭੈਣ ਭਰਾ ਸਾਂਭਣ ਵਾਲਾ ਉਹਦੇ ਵੀ ਨਾਲ ਲੈ ਜੇ।
ਵੀ ਸਾਂਭਣ ਵਾਲਾ ਜੋ ਭਾਈ ਟੀਕਾ ਆਪਣੇ ਘਰੇ ਭਰਾਇਆ ਜੇ ਉਹਨੂੰ ਆਪਾਂ।
ਦੋਂਦੀ ਹੈ ਨਾ ਉਹ?
ਹਾਂਜੀ, ਦੋ ਦੰਦ ਇਹਨਾਂ ਦੇ ਵਿਖਾ ਦੇਣਾ ਦੰਦ।
ਚਲੋ ਕੋਈ ਨਹੀਂ ਭਾਈ, ਤੁਹਾਡੇ ਤੇ ਯਕੀਨ ਵੀ ਆ, ਵੀਰ ਭਰਾ ਕਰ ਲੈਣਗੇ ਆਪਦੀ ਚੈੱਕਿੰਗ, ਠੀਕ ਆ। ਦੋਂਦੀ ਵੱਛੀ ਜਿਹੜੀ ਆ ਦੋਸਤੋ ਨਾਲ ਵੀਰਾਂ ਦਾ ਵੀ ਦੇ ਦਾਂਗੇ ਜੇਕਰ ਕੋਈ ਵੀਰ ਇਹ ਵੈੜ ਲੈ ਜਾਊਗਾ, ਠੀਕ ਆ। ਬਾਕੀ ਚੈੱਕ ਆਪਦੀ ਕਰਾ ਲਿਓ, ਗੱਭਣ ਦੀ ਤਸੱਲੀ ਕਰ ਲਿਓ।
ਭਾਜੀ ਸਿੰਘ ਨੇ ਲਗਾਏ ਹੋਈ ਚੰਡੀਗੜ੍ਹ ਲੈਣ ਤੇ ਪੰਜ ਹਜ਼ਾਰ ਵਾਲਾ ਛੇ ਸੱਤ ਮੰਗ ਪੈਂਦਾ ਇਹੋ ਜੀ, ਆਪਾਂ ਫ੍ਰੀ ਨਾਲ ਦੇ ਦਾਂਗੇ ਕੋਈ ਸੇਵਾ ਵਾਲਾ ਵੀਰ ਖੜੂਗਾ।
ਬਿਲਕੁਲ, ਨਾਲੇ ਪਲੀ ਭਲਾਈ ਆ, ਆ ਵਿਖਾ ਹੀ ਦਿੰਦੇ ਆਪਾਂ ਵੀਰਾਂ ਨੂੰ, ਕਿਉਂਕਿ ਇਹ ਵੀ ਇੱਕ ਆਫਰ ਹੀ ਆ। ਬਾਈ ਹੈਪੀ ਦੇ ਘਰੇ ਆ ਜਾਈਏ ਤੇ ਆਫਰ ਹੀ ਹੁੰਦੀ ਹੈ, ਕੋਈ ਨਿੱਕੀ ਮੋਟੀ ਕੋਈ ਵੱਛੀ ਨਾਲ ਵੀਰ ਦੇ ਹੀ ਛੱਡਦਾ, ਠੀਕ ਆ। ਆ ਬੇਸ਼ੱਕ ਸਾਂਭ ਸੰਭਾਲ ਵਾਲੇ ਵੀਰ ਜਿਹੜੇ ਲੈ ਜਾਣਗੇ। ਤੇ ਇਹ ਵੱਛੀ ਜਿਹੜੀ ਆ ਦੋਸਤੋ ਤੁਸੀਂ
ਇੱਧਰ ਦੇਖੋ ਭਾਈ, ਕਿਤੇ ਇਹ ਨਾ ਕਹਦੇ ਉਦਾਂ ਹੀ ਕਹੀ ਜਾਂਦਾ ਆਪਣੀ ਦੋਂਦੀ ਹੈਗੀ ਜਾਂ ਨਹੀਂ। ਆਓ ਖਾਵਾ, ਇੱਧਰ ਆਓ। ਆ ਦੋ ਦੰਦ ਜੋ।
ਆਹ ਵੇਖੋ ਜੀ, ਦੋ ਦੰਦ ਆ, ਠੀਕ ਆ ਜੀ, ਦੋਂਦੀ ਆ ਵੱਛੀ,
ਠੀਕ ਆ ਨਾ? ਜਿਹੜੀ ਭਾਈ ਸਚਾਈ ਸਚਾਈ ਦੱਸਾਂਗੇ, ਨਾਲ ਦੇ ਦਾਂਗੇ ਫ੍ਰੀ, ਜੋ ਵੀ ਵੀਰ ਸੇਵਾ ਵਾਲਾ ਖੜੂਗਾ।
ਸਹੀ ਹੈ ਜੀ। ਠੀਕ ਆ ਭਰਾ। ਤੇ
ਵੀ ਅਗਲਾ ਵੀ ਕਹਿ ਦਿੰਦਾ ਭਾਜੀ ਸਾਂਭਣ ਵਾਸਤੇ ਰੱਖਣੀ ਆ, ਸਾਂਭਣਾ ਵੀ ਲੈ ਨਾਲ ਦੇ ਦਾਂਗੇ।
ਹਾਂਜੀ, ਤੇ ਨੰਬਰ ਹੈਪੀ ਵੀਰੇ?
ਫੋਨ ਨੰਬਰ ਹੈਗਾ ਭਾਜੀ ਮੇਰਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ। ਪਿੰਡ ਆਪਣਾ ਬੁਰਜ ਨੱਥੂ ਗਿਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਆ ਜੀ। ਸੋ ਦੋਸਤੋ ਇਹ ਸਨ ਵੀਰ ਹੈਪੀ, ਠੀਕ ਆ। ਪਿੰਡ ਘਰ ਵਿਜ਼ਿਟ ਕਰ ਲਿਓ ਤਸੱਲੀ ਦੇ ਨਾਲ, ਜੋ ਵੀ ਆਪਾਂ ਤੁਹਾਨੂੰ ਜਿੱਥੋਂ ਵੀ ਵੀਡੀਓ ਵਿਖਾਉਣੇ ਆ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਕਰਕੇ ਖਰੀਦਿਆ ਕਰੋ, ਠੀਕ ਆ ਜੀ।
ਤਸੱਲੀ ਭਾਜੀ ਜਿੰਨਾ ਚਿਰ ਖਰੀਦੋ ਨਹੀਂ ਪਸ਼ੂ ਨਾ ਖਰੀਦੋ, ਕੋਈ ਪੈਸਾ ਬੜਾ ਔਖਾ ਬਣਦਾ ਵਾ, ਤਸੱਲੀ ਕਰਕੇ ਫਿਰ ਖਰੀਦੋ।
ਬਿਲਕੁਲ ਜੀ, ਬਿਲਕੁਲ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।